ਵੇਖੋ, ਪਰਿਵਾਰ ਨੂੰ ਜਦੋਂ ਦੱਸਦੀ ਸੀਗੀ, ਪਰਿਵਾਰ ਨੂੰ ਆਪਣੀ ਧੀ ਨੂੰ ਆਪਣੇ ਘਰ ਲੈ ਆਉਣਾ ਚਾਹੀਦਾ ਸੀਗਾ। ਪਰਿਵਾਰ ਦੀ ਇਹੀ ਗਲਤੀ ਹੈ ਕਿ ਉਹਨੂੰ ਆਪਣੇ ਬੱਚੀ ਨੂੰ ਉੱਥੇ ਨਹੀਂ ਛੱਡਣਾ ਚਾਹੀਦਾ ਸੀਗਾ ਇਹੋ ਜਿਹੇ ਦਰਿੰਦਿਆਂ ਦੇ ਵਿੱਚ, ਜਿਨ੍ਹਾਂ ਨੇ ਉਹਨੂੰ ਆਖਰਕਾਰ ਉਹਨੂੰ ਕਤਲ ਕਰ ਦਿੱਤਾ। ਆਪਣੇ ਦਿਲ ਦੇ ਟੁਕੜੇ ਨੂੰ ਕਿਸੇ ਦੇ ਘਰ ਭੇਜਦੇ ਹਾਂ, ਉਸ ਤੋਂ ਪਹਿਲਾਂ ਇਹ ਸਮਝਣਾ ਬਹੁਤ ਜ਼ਰੂਰੀ ਹੁੰਦਾ ਵੀ ਆਪਾਂ ਰਿਸ਼ਤਾ ਕਿਹਦੇ ਨਾਲ ਜੋੜ ਰਹੇ ਹਾਂ, ਔਰ ਜਦੋਂ ਖਾਸ ਕਰਕੇ ਪਤਾ ਲੱਗੇ ਵੀ ਸਾਡੇ ਬੱਚੇ ਨੂੰ ਤਕਲੀਫ ਹੋ ਰਹੀ ਹੈ ਤੇ ਉਹਨੂੰ ਉਸ ਘਰ ਚੋਂ ਲੈ ਆਉਣਾ ਚਾਹੀਦਾ। ਜਿਹੜੇ ਮਾਂ ਪਿਓ ਨੇ ਆਪਣੀ ਕੁੜੀ ਦੇ ਦਿੱਤੀ, ਉਸ ਤੋਂ ਉੱਤੇ ਕੀ ਹੈ? ਆਪਣਾ ਬੱਚਾ ਦੇ ਦਿੱਤਾ, ਉਸ ਤੋਂ ਉੱਤੇ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਹੈਗੀ ਹੈ। ਪੁਲਿਸ ਵੀ ਵਿਕਾਊ ਹੋ ਜਾਂਦੀ ਹੈ ਔਰ ਮਤਲਬ ਲੋਕੀ ਮਿਲ ਕੇ ਵਿੱਚ ਗਲਤ ਕੰਮ ਕਰ। ਨੇਹਾ ਨੂੰ ਜਿਹੜਾ ਹੈ ਨਾ ਉਹ ਇਨਸਾਫ ਮਿਲਣਾ ਚਾਹੀਦਾ ਹੈ। ਨੇਹਾ ਦੇ ਕਾਤਲਾਂ ਨੂੰ ਸਰਕਾਰ ਨੂੰ ਅੰਦਰ ਕਰਨਾ ਚਾਹੀਦਾ ਹੈ ਔਰ ਉਹਨਾਂ ਦੇ ਉੱਤੇ ਕੋਈ ਵੀ ਲਿਹਾਜ਼ ਨਹੀਂ ਕਰਨਾ ਚਾਹੀਦਾ। ਮੈਨੂੰ ਇਹ ਕੇਸ ਵੇਖ ਕੇ ਮੇਰੇ ਸੱਚੀ ਮੇਰੀ ਰੂਹ ਨੂੰ ਨਾ ਚੈਨ ਨਹੀਂ ਆ ਰਿਹਾ ਸੀਗਾ। ਨੇ ਫਿਰ ਵੀ ਉਹ ਕੰਪਰੋਮਾਈਜ਼ ਕਰਦੀ ਸੀਗੀ ਔਰ ਕਹਿੰਦੀ ਸੀਗੀ ਕਿ ਮੈਂ ਜਿੱਥੇ ਗਈ ਐ ਉੱਥੋਂ ਮੇਰੀ ਭਾਵੇਂ ਲਾਸ਼ ਹੀ ਆਵੇ, ਪਰ ਮੈਂ ਉੱਥੇ ਹੀ ਜਾਊਂਗੀ। ਪਰ ਜਿੱਥੇ ਸਾਡੇ ਨਾਲ ਧੱਕਾ ਹੋ ਰਿਹਾ ਹੋਵੇ, ਜਿੱਥੇ ਸਾਡੇ ਨਾਲ ਗਲਤ ਹੋ ਰਿਹਾ ਹੋਵੇ, ਸਾਨੂੰ ਉਹਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ। ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦੀ ਬੱਚੀ ਦੇ ਇਨਸਾਫ ਵਾਸਤੇ, ਉਹਨਾਂ ਦੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ।
ਇੰਸਟਾਗ੍ਰਾਮ ਤੇ ਖਿੜਖਿੜ ਹੱਸਦੀ ਨੇਹਾ ਸਹੁਰਿਆਂ ਨੇ ਜ਼ਹਿਰ ਦੇ ਕੇ ਮਾਰਤਾ। ਇੱਕ ਹਿੰਦੂ ਕੁੜੀ ਜਿਹਨੇ ਅੰਮ੍ਰਿਤ ਛਕਿਆ ਤੇ ਰੱਬ ਦਾ ਨਾਮ ਲੈਂਦੀ ਸੀਗੀ, ਰੱਬ ਦਾ ਨਾਮ ਲੈਣ ਵਾਲੇ ਨਾਲ ਵੀ ਇੰਨੀ ਬੁਰੀ ਹੋਈ ਆ। ਸੋਚ ਕੇ ਸੁਣ ਕੇ ਬੜਾ ਬੁਰਾ ਲੱਗਦਾ ਹੈ ਕਿ ਇੰਨਾ ਮਾੜਾ ਹਜੇ ਤੱਕ ਵੀ ਹੋ ਰਿਹਾ ਹੈ। ਸੋ ਇਸ ਤੇ ਚਰਚਾ ਕਰਨ ਦੇ ਨਾਲ ਮੇਰੇ ਨਾਲ ਮੌਜੂਦ ਨੇ ਸੋਨੀਆ ਮਾਨ ਜੀ। ਮੈਮ, ਬੜਾ ਬੁਰਾ ਹੋਇਆ, ਪਹਿਲਾਂ ਤਾਂ ਸੁਣ ਕੇ ਹੀ ਰੂਹ ਕੰਬ ਜਾਂਦੀ ਹੈ ਕਿ ਹਜੇ ਵੀ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਹੈ। ਜ਼ਹਿਰ ਦੇ ਕੇ ਮਾਰਤੀ ਕੁੜੀ। ਜਦੋਂ ਤੁਹਾਡੇ ਕੋਲ ਖਬਰ ਆਈ ਸੀਗੀ, ਪਹਿਲਾਂ ਤੁਹਾਡਾ ਮਨ ਦੇ ਵਿੱਚ ਕੀ ਆਇਆ ਸੀਗਾ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਇੰਸਟਾਗ੍ਰਾਮ ਦੀਆਂ ਰੀਲਸ ਦੇ ਵਿੱਚ ਐਂਡ ਮੈਂ ਫੇਸਬੁੱਕ ਦੇ ਉੱਤੇ ਦੇਖ ਰਹੀ ਸੀਗੀ ਔਰ ਸੱਚੀ ਰੂਹ ਕੰਬ ਜਾਂਦੀ ਹੈ ਇਹੋ ਜਿਹੇ ਕੇਸਿਸ ਨੂੰ ਦੇਖਦੇ ਹੋਏ ਔਰ ਮਾਂ ਪਿਓ ਨੂੰ ਦੇਖਦੇ ਹੋਏ। ਮਤਲਬ ਬਹੁਤ ਹੀ ਦਿਲ ਜਿਹੜਾ ਉਹ ਦੁਖੀ ਹੋਇਆ ਕਿ ਸਾਡੀਆਂ ਭੈਣਾਂ ਦੇ ਨਾਲ ਅੱਜ ਦੇ ਯੁੱਗ ਦੇ ਵਿੱਚ ਵੀ, ਅੱਜ ਦੇ ਜ਼ਮਾਨੇ ਦੇ ਵਿੱਚ ਵੀ ਇੰਨਾ ਧੱਕਾ ਹੋ ਰਿਹਾ ਹੈ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਧੱਕਾ ਸਹਿਣਾ ਪੈ ਰਿਹਾ ਹੈ। ਸੋ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਨੇਹਾ ਨੂੰ ਜਿਹੜਾ ਹੈ ਨਾ ਉਹ ਇਨਸਾਫ ਮਿਲਣਾ ਚਾਹੀਦਾ ਹੈ। ਨੇਹਾ ਦੇ ਕਾਤਲਾਂ ਨੂੰ ਸਰਕਾਰ ਨੂੰ ਅੰਦਰ ਕਰਨਾ ਚਾਹੀਦਾ ਹੈ ਬਿਲਕੁਲ, ਔਰ ਉਹਨਾਂ ਦੇ ਉੱਤੇ ਕੋਈ ਵੀ ਲਿਹਾਜ਼ ਨਹੀਂ ਕਰਨਾ ਚਾਹੀਦਾ। ਔਰ ਉਹ ਸੋਚੋ, ਇੱਕ ਬੱਚੀ ਕਿੰਨੇ ਹਜੇ ਥੋੜ੍ਹੇ ਜਿਹੇ ਮਹੀਨੇ ਉਹਦੇ ਵਿਆਹ ਨੂੰ ਹੋਏ ਨੇ ਐਂਡ ਉਹਦੀਆਂ ਜਿਹੜੀਆਂ ਮੈਂ ਗੱਲਾਂ ਸੁਣੀਆਂ ਨੇ ਕਿ ਮਤਲਬ ਉਹਨੇ ਅੰਮ੍ਰਿਤ ਛਕਿਆ ਸੀਗਾ, ਗੁਰੂ ਦਾ ਅੰਮ੍ਰਿਤ ਛਕਿਆ ਸੀਗਾ, ਔਰ ਖਾਸ ਕਰਕੇ ਜਿਹੜਾ ਰੱਬ ਦੇ ਨਾਲ ਇੰਨਾ ਜ਼ਿਆਦਾ ਜੁੜਿਆ ਹੋਇਆ ਇਨਸਾਨ ਹੋਵੇ ਔਰ ਉਹਨੂੰ ਜ਼ਬਰਦਸਤੀ ਕਹਿਣਾ ਕਿ ਤੂੰ ਮੀਟ ਮੱਛੀ ਬਣਾ, ਉਹ ਵੀ ਇੱਕ ਤਰ੍ਹਾਂ ਦਾ ਗੁਨਾਹ ਆ।
ਹੂੰ
ਠੀਕ ਹੈ। ਔਰ ਜਿਹੜੀਆਂ ਵੀ ਗੱਲਾਂ ਮੈਨੂੰ ਸੁਣਨ ਲਈ ਮਿਲੀਆਂ ਨੇ ਕਿ ਉਹਨੇ ਫਿਰ ਵੀ ਉਹ ਕੰਪਰੋਮਾਈਜ਼ ਕਰਦੀ ਸੀਗੀ ਔਰ ਕਹਿੰਦੀ ਸੀਗੀ ਕਿ ਮੈਂ ਜਿੱਥੇ ਗਈ ਐ ਉੱਥੋਂ ਮੇਰੀ ਭਾਵੇਂ ਲਾਸ਼ ਹੀ ਆਵੇ, ਪਰ ਮੈਂ ਉੱਥੇ ਹੀ ਜਾਊਂਗੀ। ਬਟ you know ਵਾਟ, ਮੈਨੂੰ ਇਹ ਲੱਗਦਾ ਵੀ ਠੀਕ ਹੈ, ਪੁਰਾਣੇ ਵਿਚਾਰ ਦੀ ਇਹ ਗੱਲ ਹੈਗੀ ਸੀਗੀ ਕਿ ਆਪਾਂ ਵਸ ਕੇ ਜਾਂਦੇ ਹਾਂ ਤੇ ਆਪਾਂ ਉੱਥੇ ਦੇ ਹੋ ਜਾਂਦੇ ਹਾਂ, ਬਟ ਜਿੱਥੇ ਸਾਡੇ ਨਾਲ ਧੱਕਾ ਹੋ ਰਿਹਾ ਹੋਵੇ, ਜਿੱਥੇ ਸਾਡੇ ਨਾਲ ਗਲਤ ਹੋ ਰਿਹਾ ਹੋਵੇ, ਸਾਨੂੰ ਉਹਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ। ਔਰ ਕਿਉਂਕਿ ਅੱਜ ਦਾ ਜਿਹੜਾ ਅੱਜ ਦਾ ਯੁੱਗ ਤੇ ਅੱਜ ਦਾ ਜ਼ਮਾਨਾ ਜਿਹੜਾ ਹੈ ਨਾ, ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਅੱਜ ਆਪਾਂ ਸਾਡੇ ਪੁਲਿਸ ਵੀ ਹੈ, ਪ੍ਰਸ਼ਾਸਨ ਵੀ ਹੈ, ਕੇਸਿਸ ਆਪਾਂ ਦਰਜ ਕਰ ਸਕਦੇ ਹਾਂ। ਔਰ ਸੋਸ਼ਲ ਮੀਡੀਆ ਦੇ ਉੱਤੇ ਵੇਖੋ ਇਹ ਗੱਲ ਆਈ ਹੈ ਤੇ ਮੇਰੇ ਤੱਕ ਵੀ ਪਹੁੰਚੀ ਹੈ ਐਂਡ ਮੈਨੂੰ ਇਹ ਲੱਗਾ ਕਿ ਮੈਨੂੰ ਇਹਦੇ ਤੇ ਗੱਲ ਰੱਖਣੀ ਚਾਹੀਦੀ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਨੇਹਾ ਵਰਗੀਆਂ ਸਾਡੀਆਂ ਕਿੰਨੀਆਂ ਭੈਣਾਂ ਇਸ ਗੱਲ ਦੇ ਉੱਤੇ ਸਫਰ ਕਰ ਰਹੀਆਂ ਹੋਣਗੀਆਂ। ਪਿੱਛੇ ਜੇ ਸਾਡੇ ਵੀ ਰਾਜਸਥਾਨ ਦੇ ਵਿੱਚ ਇੱਕ ਕੇਸ ਸੁਣਨ ਲਈ ਆਇਆ ਸੀਗਾ, ਮਨਪ੍ਰੀਤ ਕੌਰ ਕੁੜੀ ਦਾ ਨਾਮ ਸੀਗਾ, ਜਿਹਨੂੰ ਉਹਦੇ ਸਹੁਰਿਆਂ ਨੇ ਗਲਾ ਘੁੱਟ ਕੇ ਮਾਰ ਦਿੱਤਾ ਸੀਗਾ। ਐਂਡ ਫਿਰ ਬਾਅਦ ਦੇ ਵਿੱਚ ਉਹ ਜਿਹੜਾ ਉਹਦੀਆਂ ਪੋਸਟਮਾਰਟਮ ਰਿਪੋਰਟਸ ਨੂੰ ਇੱਕ ਗਲਤ ਸਾਬਿਤ ਕਰਕੇ ਐਂਡ ਉਹ ਝੂਠਾ ਕੇਸ ਕਰ ਦਿੱਤਾ ਗਿਆ ਸੀਗਾ। ਸੋ ਬਹੁਤ ਸਾਰੇ ਹੱਦ 'ਤੇ ਪੁਲਿਸ ਵੀ ਵਿਕਾਊ ਹੋ ਜਾਂਦੀ ਹੈ ਔਰ ਮਤਲਬ ਲੋਕੀ ਮਿਲ ਕੇ ਵਿੱਚ ਗਲਤ ਕੰਮ ਕਰਦੇ। ਬਸ ਉਸ ਅਕਾਲ ਪੁਰਖ ਦੀ ਅਦਾਲਤ ਦੇ ਵਿੱਚ ਕੋਈ ਗਲਤ ਨਹੀਂ ਹੋ ਸਕਦਾ। ਉਹ ਉੱਤੋਂ ਦੇਖ ਰਿਹਾ ਹੈ, ਤੁਸੀਂ ਮਾੜੇ ਕਰਮ ਕਰਦੇ ਹੋ, ਮਾੜੇ ਕਰਮ ਦਾ ਨਤੀਜਾ ਜਿਹੜਾ ਹੈ ਉਹ ਮਾੜਾ ਹੀ ਹੁੰਦਾ। ਸੋ ਇਸ ਕਰਕੇ ਆਪਾਂ ਨਿਰਭਇਆ ਵਰਗੇ ਕੇਸ ਦੇਖਦੇ ਹਾਂ, ਪਿੱਛੇ ਸਾਡੀ ਬੰਗਾਲ ਦੇ ਵਿੱਚ ਭੈਣ ਦੇ ਨਾਲ ਇੰਨਾ ਬੁਰਾ ਹੋਇਆ ਸੀਗਾ, ਬਹੁਤ ਲੰਬੇ ਤੌਰ ਦੇ ਉੱਤੇ ਡਾਕਟਰਸ ਨੇ ਜਸਟਿਸ ਦਾ ਧਰਨਾ ਵੀ ਲਾਇਆ ਸੀਗਾ। ਫਿਰ ਇਹ ਜਿਹੜੀਆਂ ਮੁਹਿੰਮਾਂ ਨੇ ਨੇ ਇਹ ਸ਼ਾਂਤ ਨਹੀਂ ਹੋਣੀਆਂ ਚਾਹੀਦੀਆਂ। ਮੈਨੂੰ ਲੱਗਦਾ ਵੀ ਇਹ ਜਿਹੇ ਜਿਹੜੇ ਲੋਕੀ ਨੇ, ਜਿਹੜੇ ਮੈਂਟਲੀ ਡਿਸਟਰਬ ਨੇ, ਜਿਹੜੇ ਇਸ ਤਰੀਕੇ ਦਾ ਸਲੂਕ ਕਰਦੇ ਨੇ, ਉਹਨਾਂ ਨੂੰ ਨਾ ਮਤਲਬ ਪੁਲਿਸ ਨੂੰ ਕੜਕ ਤੋਂ ਕੜਕ ਸਜ਼ਾ ਦੇਣੀ ਚਾਹੀਦੀ ਹੈ। ਔਰ ਇੱਕ ਸਾਡੇ ਲਾਅ ਦੇ ਵਿੱਚ ਵੀ ਇਹ ਗੱਲ ਹੋਣੀ ਚਾਹੀਦੀ ਹੈ ਕਿ ਖਾਸ ਕਰਕੇ ਦਹੇਜ ਦੇਣ ਵਾਲਿਆਂ ਨੂੰ, ਇਹਨਾਂ ਨੂੰ ਜਿਹੜਾ ਆ ਇਹਨਾਂ ਦੀ ਇਹਨਾਂ ਦੀ ਇਹ ਇਹਨਾਂ ਦੀ ਜਿਹੜੀ ਸਜ਼ਾ ਹੈ ਨਾ, ਉਹ ਇੱਕ ਵੱਖਰੇ ਤਰੀਕੇ ਦੀ ਹੋਣੀ ਚਾਹੀਦੀ ਕਿ ਜਿਹੜਾ ਇੱਕ ਸਮਾਜ ਨੂੰ ਨਾ ਇੱਕ ਪਤਾ ਲੱਗ ਜੇ ਵੀ ਇਹ ਇਹਨੇ ਦਹੇਜ ਮੰਗਿਆ ਕਿਵੇਂ ਹੈ, ਠੀਕ ਹੈ ਨਾ। ਕਿਉਂਕਿ ਇਹ ਗਲਤ ਇੱਕ ਗਲਤ ਚੀਜ਼ ਹੈ। ਜਿਹਨੇ ਜਿਹੜੇ ਮਾਂ ਪਿਓ ਨੇ ਆਪਣੀ ਕੁੜੀ ਦੇ ਦਿੱਤੀ, ਉਸ ਤੋਂ ਉੱਤੇ ਕੀ ਹੈ? ਆਪਣਾ ਬੱਚਾ ਦੇ ਦਿੱਤਾ, ਉਸ ਤੋਂ ਉੱਤੇ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਹੈਗੀ ਹੈ। ਐਂਡ ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਗਲਤ ਹੈ। ਸਮਾਜ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦਾ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਹੈ।
ਬਿਲਕੁਲ ਮੈਮ, ਇਹ ਜਿਹੜੀਆਂ ਕੁੜੀਆਂ ਦੇ ਨਾਲ ਇਦਾਂ ਦੇ ਕੇਸ ਹੁੰਦੇ ਨੇ, ਇਹ ਮੈਨੂੰ ਲੱਗਦਾ ਬਈ ਇਹ ਕੇਸ ਹੀ ਨਹੀਂ ਹੈਗੇ, ਬਲਕਿ ਸਮਾਜ ਦਾ ਜਿਹੜਾ ਚਿਹਰਾ ਉਹ ਨੰਗਾ ਹੋਇਆ ਸਾਡੇ ਸਾਹਮਣੇ ਆ ਵੀ ਸਮਾਜ ਵਿੱਚ ਅਸਲ 'ਚ ਚੱਲ ਕੀ ਰਿਹਾ ਆ। ਜਿਹੜੀ ਇਹ ਪ੍ਰਥਾ ਆ, ਇਹਨੂੰ ਅਸੀਂ ਕਿਤੇ ਨਾ ਕਿਤੇ ਦੇਖਿਆ ਬਈ ਸਰਕਾਰ ਨੇ ਬਹੁਤ ਸਾਰੀਆਂ ਕਾਨੂੰਨ ਬਣਾਏ, ਪਰ ਫਿਰ ਵੀ ਮੈਮ ਕਿਤੇ ਨਾ ਕਿਤੇ ਹੁੰਦਾ ਆ।
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਸਰਕਾਰ ਨੇ ਕਾਨੂੰਨ ਤੇ ਬਣਾਏ ਹੈ, ਬਟ ਆਪਾਂ ਨੂੰ ਕਾਨੂੰਨਾਂ ਦਾ ਸਹੀ ਇਸਤੇਮਾਲ ਕਰਨਾ ਨਹੀਂ ਆ ਰਿਹਾ। ਸਾਡੀਆਂ ਭੈਣਾਂ ਆਪਣੇ ਘਰਦਿਆਂ ਦੀ ਇੱਜ਼ਤ ਕਰਕੇ, ਆਪਣੇ ਆਪ ਦੇ ਵਿੱਚ ਇੱਕ ਕੌਨਫੀਡੈਂਸ ਲੋ ਹੋਣ ਕਰਕੇ ਤੁਸੀਂ ਸਾਰੇ ਝੱਕਦੇ ਹੋ ਕਿ ਅਸੀਂ ਸਮਾਜ ਦੇ ਸਾਹਮਣੇ ਕਿਵੇਂ ਗੱਲ ਕਰਨ ਵਾਸਤੇ ਆਈਏ। ਮੈਂ ਉਹਨਾਂ ਨੂੰ ਕਹੂੰਗੀ ਕਿ ਸਾਡੇ ਪੰਜਾਬ ਦੇ ਵਿੱਚ ਲਾਲੀ ਗਿੱਲ ਮੈਮ ਹੈਗੇ ਨੇ, ਵਿਮਨ ਕਮਿਸ਼ਨ ਦੀ ਇੱਕ ਕੁਰਸੀ ਤੇ ਬੈਠੇ ਨੇ, ਜਿਹੜੇ ਕਿ ਇਨਸਾਫ ਦੀ ਕੁਰਸੀ ਦੇ ਉੱਤੇ ਬੈਠੇ ਨੇ ਔਰ ਕੁੜੀਆਂ ਨਾਲ ਇਨਸਾਫ ਕਰਦੇ ਨੇ। ਬਹੁਤ ਸਾਰੇ ਕੇਸਿਸ ਉਹਨਾਂ ਦੇ ਕੋਲ ਆਉਂਦੇ ਆ। ਪਿੱਛੇ ਸੁਨੰਦਾ ਸ਼ਰਮਾ ਸ਼ਰਮਾ ਦਾ ਕੇਸ ਵੀ ਆਇਆ ਸੀਗਾ ਔਰ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਇਨਸਾਫ ਮਿਲਿਆ। ਸੋ ਆਪਾਂ ਨੂੰ ਇਸ ਗੱਲਾਂ ਦੇ ਉੱਤੇ ਇਨਕਰੇਜਮੈਂਟ ਮਿਲਣੀ ਚਾਹੀਦੀ ਵੀ ਜਿਹੜਾ ਵੀ ਤੁਹਾਡੇ ਨਾਲ ਧੱਕਾ ਕਰਦਾ ਜਾਂ ਤੁਹਾਡੇ ਕਿ ਤੁਹਾਡੇ ਨਾਲ ਕਿਤੇ ਵੀ ਗਲਤ ਹੋ ਰਿਹਾ, ਤੁਸੀਂ ਸਾਡੇ ਵਿਮਨ ਕਮਿਸ਼ਨ ਦੇ ਕੋਲ ਆ ਕੇ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਔਰ ਬੇਝਿਜਕ ਤੁਸੀਂ ਉੱਥੇ ਗੱਲ ਰੱਖੋ, ਤੁਹਾਡੇ ਨਾਲ ਇਨਸਾਫ ਹੋਊਗਾ, ਤੁਹਾਡੀ ਸੁਣਵਾਈ ਵੀ ਹੋਊਗੀ। ਕਿਉਂਕਿ ਬੜੀਆਂ ਬੀਬੀਆਂ ਵਿਚਾਰੀਆਂ ਜਿਹੜੀਆਂ ਘਰ 'ਚ ਕੁੱਟ ਖਾਂਦੀਆਂ ਰਹਿੰਦੀਆਂ ਨੇ, ਘਰ ਬੈਠੀਆਂ ਰਹਿੰਦੀਆਂ ਨੇ। ਵੇਖੋ, ਬਾਬਾ ਜੀ ਕਹਿੰਦੇ ਆ, ਅਕਾਲ ਪੁਰਖ ਨੇ ਇਹ ਗੱਲ ਕਹੀ ਹੈ ਕਿ ਜ਼ੁਲਮ ਸਹਿਣਾ ਵੀ ਗਲਤ ਹੈ, ਜ਼ੁਲਮ ਕਰਨਾ ਵੀ ਗਲਤ ਹੈ, ਤੇ ਸਹਿਣ ਵਾਲਾ ਜਿਹੜਾ ਹੁੰਦਾ ਨਾ, ਉਹ ਜ਼ਿਆਦਾ ਪਾਪੀ ਹੋਣ ਲੱਗ ਪੈਂਦਾ ਹੈ। ਸੋ ਇਸ ਕਰਕੇ ਸਹਿਣਾ ਨਹੀਂ ਚਾਹੀਦਾ। ਆਪਾਂ ਆਪਣੇ ਆਪ ਨੂੰ ਕਿਉਂ ਕਮਜ਼ੋਰ ਸ਼ੋਅ ਕਰਦੀਆਂ ਨੇ? ਆਪਾਂ ਨੂੰ ਆਪਣੇ ਆਪ ਨੂੰ ਕਮਜ਼ੋਰ ਨਹੀਂ ਸ਼ੋਅ ਕਰਨਾ ਚਾਹੀਦਾ, ਆਪਾਂ ਨੂੰ ਸਟਰੋਂਗ ਰਹਿਣਾ ਚਾਹੀਦਾ ਹੈ।
ਚੰਗੀ ਪਦਵੀ ਤੇ ਬੈਠੇ ਹੋ ਮੈਮ ਤੁਸੀਂ, ਉਸ ਤੋਂ ਪਹਿਲਾਂ ਤੁਸੀਂ ਫੀਮੇਲ ਹੋ, ਜਦੋਂ ਇਦਾਂ ਦੀਆਂ ਅਸੀਂ ਕਿੱਸੇ ਸੁਣਦੇ ਹਾਂ, ਕੀ ਬੀਤਦੀ ਮੈਮ ਦਿਲ?
ਵੇਖੋ ਜੀ, ਮੈਨੂੰ ਤੇ ਬਹੁਤ ਹੀ ਮਾੜਾ ਲੱਗਾ ਔਰ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਜਿੱਥੇ ਕਿਸੇ ਨਾਲ ਗਲਤ ਹੋ ਰਿਹਾ ਹੋਵੇ ਉੱਥੇ ਸਟੈਂਡ ਕਰਾਂ, ਸੱਚ ਦਾ ਸਾਥ ਦੇਵਾਂ, ਠੀਕ ਹੈ। ਅੱਜ ਭਾਵੇਂ ਮੇਰੀ ਡਿਊਟੀ ਨਸ਼ਿਆਂ ਦੇ ਉੱਤੇ ਲੱਗੀ ਹੈ, ਬਟ ਮੈਨੂੰ ਇਹ ਕੇਸ ਵੇਖ ਕੇ ਮੇਰੇ ਸੱਚੀ ਮੇਰੀ ਰੂਹ ਨੂੰ ਨਾ ਚੈਨ ਨਹੀਂ ਆ ਰਿਹਾ ਸੀਗਾ ਕਿ ਜਦੋਂ ਤੱਕ ਮੈਂ ਇਸ ਚੀਜ਼ ਦੇ ਉੱਤੇ ਨਾ ਬੋਲਾਂ, ਠੀਕ ਹੈ। ਔਰ ਮੈਂ ਜਿੱਥੇ ਹੋ ਸਕਿਆ ਉਹਦੇ ਪੇਰੈਂਟਸ ਨੂੰ ਵੀ ਮੈਂ ਮਿਲਣ ਜਾਊਂਗੀ ਔਰ ਮੈਂ ਉਹਨਾਂ ਨੂੰ ਵੀ ਕਹੂੰਗੀ ਕਿ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦੀ ਬੱਚੀ ਦੇ ਇਨਸਾਫ ਵਾਸਤੇ, ਉਹਨਾਂ ਦੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ।
ਬਿਲਕੁਲ ਮੈਮ, ਪਰਿਵਾਰ ਦੀ ਅਗਰ ਗੱਲ ਕਰੀਏ, ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਦੱਸਦੀ ਸੀ ਸਾਡੀ ਭੈਣ, ਹਨਾ, ਮੈਸੇਜ ਕਰਦੀ ਸੀ, ਫੋਨ ਕਰਦੀ ਸੀ, ਦੱਸਦੀ ਸੀ ਕਿ ਮੇਰੇ ਨਾਲ ਇਦਾਂ ਦਾ ਕੁਝ ਹੁੰਦਾ ਹੈ। ਤੁਹਾਨੂੰ ਲੱਗਦਾ ਕਿ ਮੈਮ ਪਰਿਵਾਰ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ ਇਹਦੇ ਵਿੱਚ?
ਵੇਖੋ, ਪਰਿਵਾਰ ਨੂੰ ਜਦੋਂ ਦੱਸਦੀ ਸੀਗੀ, ਪਰਿਵਾਰ ਨੂੰ ਆਪਣੀ ਧੀ ਨੂੰ ਆਪਣੇ ਘਰ ਲੈ ਆਉਣਾ ਚਾਹੀਦਾ ਸੀਗਾ। ਪਰਿਵਾਰ ਦੀ ਇਹੀ ਗਲਤੀ ਹੈ ਕਿ ਉਹਨੂੰ ਆਪਣੀ ਬੱਚੀ ਨੂੰ ਉੱਥੇ ਨਹੀਂ ਛੱਡਣਾ ਚਾਹੀਦਾ ਸੀਗਾ ਇਹੋ ਜਿਹੇ ਦਰਿੰਦਿਆਂ ਦੇ ਵਿੱਚ, ਜਿਨ੍ਹਾਂ ਨੇ ਉਹਨੂੰ ਆਖਰਕਾਰ ਉਹਨੂੰ ਕਤਲ ਕਰ ਦਿੱਤਾ।
ਬਿਲਕੁਲ। ਦਹੇਜ ਪ੍ਰਥਾ ਮੈਮ ਹਜੇ ਤੱਕ ਵੀ ਚੱਲ ਰਹੀ ਹੈ, ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਅਗਰ ਠੱਲ ਪਾਉਣੀ ਆ ਅਸੀਂ ਕਿਸੇ ਤਰ੍ਹਾਂ, ਕਿਸ ਤਰ੍ਹਾਂ ਪਾਈਏ ਤੇ?
ਵੇਖੋ ਜੀ, ਮੈਨੂੰ ਲੱਗਦਾ ਹੈ ਕਿ ਦਹੇਜ ਦਹੇਜ ਪ੍ਰਥਾ ਜਿਹੜੀ ਉਹ ਖਤਮ ਹੋਣੀ ਚਾਹੀਦੀ ਹੈ। ਜਿੱਥੇ ਆਪਣੀ ਬੱਚੀ ਨੂੰ ਦੇ ਦਿੱਤਾ ਹੈ ਨਾ, ਉਸ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ, ਠੀਕ ਹੈ ਨਾ। ਔਰ ਉਵੇਂ ਵੀ ਲਾਅ ਐਂਡ ਆਰਡਰ ਦੇ ਅਕੋਰਡਿੰਗਲੀ ਕੁੜੀ ਮੁੰਡੇ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਜਿੰਨੀ ਜਾਇਦਾਦ ਦੇ ਹਿੱਸੇਦਾਰ ਕੁੜੀ ਹੈ, ਉਨਾ ਹੀ ਮੁੰਡਾ ਹੈ, ਠੀਕ ਹੈ ਨਾ। ਇਹਦੇ ਵਿੱਚ ਉਹ ਮਾਂ ਪਿਓ ਦੀ ਮਰਜ਼ੀ ਹੈ ਜਾਂ ਬੱਚੀ ਦੀ ਆਪਣੀ ਮਰਜ਼ੀ ਹੈ, ਉਹਦੇ ਵਿੱਚ ਕੋਈ ਕੋਈ ਕਿਸੇ ਨੂੰ ਫੋਰਸ ਨਹੀਂ ਕਰ ਸਕਦਾ ਕਿ ਤੂੰ ਮੈਨੂੰ ਇਹ ਦੇ ਜਾਂ ਲੈ ਕੇ ਆ। ਔਰ ਇਹੋ ਜਿਹੇ ਬੰਦੇ ਦੇ ਨਾਲ ਰਿਸ਼ਤਾ ਹੀ ਨਹੀਂ ਜੋੜਨਾ ਚਾਹੀਦਾ ਜਿਹੜਾ ਇਨਸਾਨ ਲਾਲਚੀ ਹੋਵੇ।
ਨੇਹਾ ਮੈਮ ਦੇਖੀ ਜਦੋਂ ਸੋਸ਼ਲ ਮੀਡੀਆ ਤੇ ਬੜੀ ਹੱਸਦੀ ਖੇਡਦੀ ਆ, ਵਿਆਹ ਦਾ ਚੂੜਾ ਉਹਨੇ ਪਾਇਆ ਆ, ਕੱਪੜੇ ਪਾਏ ਆ, ਤੇ ਉਹਨੂੰ ਬੜੀ ਖੁਸ਼ੀ ਹੁੰਦੀ ਕਿ ਮੇਰਾ ਵਿਆਹ ਹੋਣ ਵਾਲਾ ਆ, ਮੈਂ ਹੁਣ ਸਹੁਰੇ ਘਰ ਚੱਲੀ ਆ, ਬੜੀ ਖੁਸ਼ ਹੁੰਦੀ ਆ। ਪਰ ਬਾਅਦ ਵਿੱਚ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਆ, ਪੂਰੇ ਦੇਸ਼ ਨੇ ਮੈਮ ਖਬਰ ਸੁਣੀ ਆ। ਇਹ ਕਿਤੇ ਨਾ ਕਿਤੇ ਕੁੜੀਆਂ ਦੇ ਦਿਲ 'ਚ ਵੀ ਆ ਰਿਹਾ, ਮਾਂ-ਬਾਪ ਦੇ ਦਿਲ 'ਚ ਵੀ ਆ ਰਿਹਾ ਕਿ ਕੁੜੀਆਂ ਕੀ ਆਪਾਂ ਵਿਆਹੀਏ ਹੁਣ ਨਾ ਵਿਆਹੀਏ। ਉਹਨਾਂ ਦੇ ਦਿਲ 'ਚ ਡਰ ਬੈਠ ਗਿਆ ਇੱਕ।
ਵੇਖੋ ਜੀ, ਮੈਨੂੰ ਇਹ ਲੱਗਦਾ ਵੀ ਕੋਈ ਵੀ ਰਿਸ਼ਤਾ ਜੋੜਨ ਤੋਂ ਪਹਿਲਾਂ ਨਾ ਸਭ ਤੋਂ ਪਹਿਲਾਂ ਆਪਾਂ ਨੂੰ ਵੇਖਣਾ ਚਾਹੀਦਾ ਵੀ ਆਪਾਂ ਕਿਹੜੇ ਘਰ ਰਿਸ਼ਤਾ ਜੋੜ ਰਹੇ ਹਾਂ। ਇਹ ਬਹੁਤ ਇੰਪੋਰਟੈਂਟ ਹੈ, ਪੁੱਛ ਪੜਤਾਲ ਕਰਨੀ ਉਹਨਾਂ ਲੋਕਾਂ ਦੀ ਥਿੰਕਿੰਗ ਕੀ ਹੈ, ਕਿਉਂਕਿ ਆਪਾਂ ਆਪਣੇ ਆਪਣੇ ਦਿਲ ਦੇ ਟੁਕੜੇ ਨੂੰ ਕਿਸੇ ਦੇ ਘਰ ਭੇਜਦੇ ਹਾਂ, ਉਸ ਤੋਂ ਪਹਿਲਾਂ ਇਹ ਸਮਝਣਾ ਬਹੁਤ ਜ਼ਰੂਰੀ ਹੁੰਦਾ ਵੀ ਆਪਾਂ ਰਿਸ਼ਤਾ ਕਿਹਦੇ ਨਾਲ ਜੋੜ ਰਹੇ ਹਾਂ। ਔਰ ਜਦੋਂ ਖਾਸ ਕਰਕੇ ਪਤਾ ਲੱਗੇ ਵੀ ਸਾਡੇ ਬੱਚੇ ਨੂੰ ਤਕਲੀਫ ਹੋ ਰਹੀ ਹੈ ਤੇ ਉਹਨੂੰ ਉਸ ਘਰ ਚੋਂ ਲੈ ਆਉਣਾ ਚਾਹੀਦਾ। ਇੱਥੇ ਮੈਂ ਕਹਿੰਦੀ ਹਾਂ ਥੋੜ੍ਹੀ ਜਿਹੀ ਅਣਗਹਿਲੀ ਹੈ ਇਸ ਚੀਜ਼ ਦੇ ਉੱਤੇ। ਔਰ ਬਾਕੀ ਇਹੀ ਕਹਿਣਾ ਚਾਹੂੰਗੀ ਕਿ ਬਹੁਤ ਹੀ ਦੁਖਦਾਇਕ ਘਟਨਾ ਹੈ ਔਰ ਦਿਲ ਨੂੰ ਝੰਜੋੜਨ ਵਾਲੀ ਹੈ ਔਰ ਸੱਚੀ ਰੂਹ ਕੰਬ ਜਾਂਦੀ ਹੈ ਜਦੋਂ ਮੈਂ ਉਹਦੀ ਵੀਡੀਓ ਦੇਖਦੀ ਹਾਂ। ਇੰਨੀ ਇੰਨੀ ਬਿਊਟੀਫੁਲ ਕੁੜੀ ਹੈ ਔਰ she is so beautiful and ਅੱਜ ਉਹਦੇ ਨਾਲ ਇਹ ਸਾਰਾ ਕੁਛ ਹੋਇਆ ਹੈ, ਐਵੇਂ ਨਹੀਂ ਹੋਣਾ ਚਾਹੀਦਾ। ਸੋ ਐਵੇਂ ਕੁਛ ਨਾ ਹੋਵੇ, ਇਸ ਕਰਕੇ ਜਿਹੜੀਆਂ ਭੈਣਾਂ ਇਹੋ ਜਿਹਾ ਕੁਛ ਫੇਸ ਕਰ ਰਹੀਆਂ ਨੇ, ਉਹਨਾਂ ਨੂੰ ਬਾਹਰ ਆਉਣਾ ਚਾਹੀਦਾ ਹੈ, ਆਪਣੀ ਗੱਲ ਰੱਖਣੀ ਚਾਹੀਦੀ ਹੈ।
ਮੈਂ ਦੇਖਦੀ ਹਾਂ ਮੈਮ ਕਿ ਤੁਸੀਂ ਵੀ ਇਮੋਸ਼ਨਲ ਹੋ ਰਹੇ ਹੋ ਕਿਤੇ ਨਾ ਕਿਤੇ।
Absolutely, I always got emotional because ਮੈਨੂੰ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਸੱਚੀ ਬਹੁਤ ਦੁੱਖ ਲੱਗਦਾ ਹੈ ਔਰ ਐਂ ਲੱਗਦਾ ਵੀ ਤੁਸੀਂ ਕਿਉਂ ਨਹੀਂ ਕੁਛ ਕਰ ਪਾ ਰਹੇ ਹੈ ਨਾ ਲੋਕਾਂ ਵਾਸਤੇ, ਔਰ ਕਿਤੇ ਨਾ ਕਿਤੇ ਐਜੂਕੇਸ਼ਨ ਦੀ ਕਮੀ ਹੈ। ਕੀ ਕਮੀ ਹੈ ਜਿੱਥੇ ਕੁੜੀਆਂ ਆਪਣੇ ਵਾਸਤੇ ਅੱਜ ਦੇ ਸਮਾਜ ਦੇ ਵਿੱਚ ਸਟੈਂਡ ਨਹੀਂ ਲੈ ਪਾ ਰਹੀਆਂ, ਜਿੱਥੇ ਕੁੜੀਆਂ ਨੂੰ ਅਸੀਂ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਅਸੀਂ ਵਿਮਨਸ ਡੇ ਮਨਾਉਂਦੇ ਹਾਂ, ਕੀ ਵਿਮਨਸ ਡੇ ਮਨਾਉਣ ਵਾਲੇ ਦਿਨ ਦਾ ਉਹਦਾ ਮਹੱਤਵ ਕੀ ਹੈ? ਇਹੀ ਹੈ ਕਿ ਵਿਮਨ ਨੂੰ ਇੰਪਾਵਰ ਕਰਨਾ। ਪਰ ਫਿਰ ਵੀ ਸਾਡੇ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਔਰ ਇਹ ਨਿੰਦਾ ਯੋਗ ਹੈ। ਸੋ ਆਪਾਂ ਨੂੰ ਇਹੋ ਜਿਹੀਆਂ ਘਟਨਾਵਾਂ ਦੇ ਉੱਤੇ ਜਿਹੜਾ ਆ ਉਹ ਗੱਲ ਕਰਨੀ ਚਾਹੀਦੀ ਹੈ ਔਰ ਇਹਦੇ ਉੱਤੇ ਸਖਤ ਕਦਮ ਜਿਹੜਾ ਆ ਉਹ ਲੈਣਾ ਚਾਹੀਦਾ ਹੈ ਔਰ ਕਰਵਾਉਣਾ ਵੀ ਚਾਹੀਦਾ ਪ੍ਰਸ਼ਾਸਨ ਦੇ ਰਾਹੀਂ, ਔਰ ਸਰਕਾਰ ਨੂੰ ਵੀ ਇਹਦੇ ਉੱਤੇ ਮਤਲਬ ਸਟ੍ਰਿਕਟ ਐਕਸ਼ਨਸ ਲੈਣੇ ਚਾਹੀਦੇ ਆ।
ਐਜ਼ ਏ ਫੀਮੇਲ ਮੈਮ, ਤੁਹਾਨੂੰ ਕੀ ਲੱਗਦਾ ਜਦੋਂ ਕੁੜੀਆਂ ਦੇ ਨਾਲ ਇਦਾਂ ਮਾੜਾ ਹੁੰਦਾ ਆ, ਕਈ ਵਾਰੀ ਤੇ ਉਹ ਬੋਲਦੀਆਂ, ਕਈ ਵਾਰੀ ਉਹ ਗੱਲ ਨਹੀਂ ਕੱਢਦੀਆਂ ਘਰ ਤੋਂ ਬਾਹਰ ਕਿ ਸਾਡਾ ਘਰ ਆ, ਅਸੀਂ ਰਹਿ ਲਵਾਂਗੀਆਂ। ਤੁਹਾਨੂੰ ਕੀ ਲੱਗਦਾ ਜਦੋਂ ਕੁੜੀਆਂ ਦੇ ਨਾਲ ਇਦਾਂ ਹੁੰਦਾ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਪਹਿਲਾਂ?
ਉਹਨਾਂ ਨੂੰ ਐਬਸੋਲਿਊਟਲੀ ਆਪਣੇ ਲਈ ਸਟੈਂਡ ਲੈਣਾ ਚਾਹੀਦਾ ਹੈ, ਆਪਣੇ ਪੇਰੈਂਟਸ ਨੂੰ ਦੱਸਣਾ ਚਾਹੀਦਾ ਹੈ ਔਰ ਜੇ ਪੇਰੈਂਟਸ ਨਹੀਂ ਸਾਥ ਦੇ ਰਹੇ ਫਿਰ ਵੀ ਆਪਣੇ ਆਪ ਦਾ ਆਪਣਾ ਸਾਥ ਦੇਣਾ ਚਾਹੀਦਾ ਹੈ। ਔਰ ਕਿਉਂਕਿ ਕੁੜੀਆਂ ਜਿਹੜੀਆਂ ਨਾ ਸੈਲਫ ਐਫੀਸ਼ੀਐਂਟ ਨੇ ਔਰ ਇਸੇ ਕਰਕੇ ਕਹਿੰਦੇ ਆ ਵੀ ਕੁੜੀਆਂ ਨੂੰ ਆਪਣੇ ਵਾਸਤੇ ਸੈਲਫ ਇੰਡੀਪੈਂਡੈਂਟ ਹੋਣਾ ਚਾਹੀਦਾ ਆ, ਆਪਣੀ ਪੜ੍ਹਾਈ ਮੁਕੰਮਲ ਕਰਨੀ ਚਾਹੀਦੀ ਹੈ ਸੋ that ਕਿ ਉਹਨਾਂ ਨੂੰ ਕਿਸੇ ਵੱਲ ਵੇਖਣਾ ਨਾ ਪਵੇ।
ਆਖਰੀ ਸਵਾਲ ਹੈ ਮੈਮ ਮੇਰਾ, ਜਿਹੜੇ ਤੁਹਾਨੂੰ ਦੇਖਦੇ ਪਏ ਨੇ ਇਸ ਟਾਈਮ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਡਰ ਬੈਠ ਗਿਆ ਹੈ ਬ- ਬਹੁਤਿਆਂ ਦੇ ਅੰਦਰ?
ਵੇਖੋ ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ, ਵੇਖੋ ਅਸੀਂ ਇਸ ਸਮਾਜ 'ਚ ਰਹਿ ਰਹੇ ਹਾਂ, ਅਸੀਂ ਐਂਡ ਆਫ ਦਾ ਡੇ ਰੱਬ ਨੂੰ ਜਾਨ ਦੇਣੀ ਹੈ। ਸੋ ਆਪਾਂ ਨੂੰ ਇਹੋ ਜਿਹੇ ਜਦੋਂ ਕੇਸਿਸ ਆਉਂਦੇ ਆ, ਸਾਰਿਆਂ ਨੂੰ ਇਕੱਠੇ ਹੋ ਕੇ ਮਿਲ ਕੇ ਇਸ ਦੀ ਨਿੰਦਾ ਕਰਨੀ ਚਾਹੀਦੀ ਹੈ ਔਰ ਜਿੱਥੇ ਕਿਤੇ ਸਾਡੀ ਧੀ ਭੈਣ ਦੇ ਨਾਲ ਧੱਕਾ ਹੋ ਰਿਹਾ ਹੋਵੇ, ਉਹਨਾਂ ਨਾਲ ਸਟੈਂਡ ਕਰਨਾ ਚਾਹੀਦਾ ਹੈ ਔਰ ਇਹੋ ਜਿਹੇ ਗਲਤ ਲੋਕਾਂ ਨੂੰ ਸਾਹਮਣੇ ਲੈ ਕੇ ਆਉਣਾ ਚਾਹੀਦਾ ਹੈ ਔਰ ਆਪਣੀਆਂ ਬੇਟੀਆਂ ਨੂੰ ਇੰਪਾਵਰ ਕਰਨਾ ਚਾਹੀਦਾ ਹੈ, ਸੋ that ਕਿ ਉਹ ਇਹੋ ਜਿਹੀ ਕੋਈ ਵੀ ਚੀਜ਼ ਫੇਸ ਕਰ ਰਹੇ ਹੋਣ, ਉਹਨਾਂ ਨੂੰ ਅਸੀਂ ਮੈਂਟਲੀ ਸਪੋਰਟ ਦਈਏ।
Thank you ma'am ਗੱਲਬਾਤ ਕਰਨ ਦੇ ਲਈ।
Thank you.
ਸੋ ਸੋਨੀਆ ਮਾਨ ਜੀ ਮੇਰੇ ਨਾਲ ਮੌਜੂਦ ਸੀਗੇ, ਨੇਹਾ ਕਤਲ ਦੇ ਵਿਸ਼ੇ ਬਾਰੇ ਗੱਲਬਾਤ ਕੀਤੀ ਮੈਮ ਨੇ, ਬਹੁਤ ਸਾਰੀਆਂ ਚੰਗੀਆਂ ਜਾਣਕਾਰੀਆਂ ਵੀ ਦਿੱਤੀਆਂ। ਇੱਦਾਂ ਦੀਆਂ ਜਦੋਂ ਅਸੀਂ ਖਬਰਾਂ ਸੁਣਦੇ ਹਾਂ, ਸਟੋਰੀਆਂ ਸੁਣਦੇ ਹਾਂ, ਘਟਨਾਵਾਂ ਸੁਣਦੇ ਹਾਂ ਤੇ ਦਿਲ ਦਹਿਲ ਜਾਂਦਾ ਕਿ ਹਜੇ ਤੱਕ ਵੀ ਇੱਦਾਂ ਦਾ ਕੁਝ ਹੋ ਰਿਹਾ ਆ। ਕੁੜੀਆਂ ਨੂੰ ਆਪਣੇ ਆਪ ਲਈ ਸਟੈਂਡ ਲੈਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਮਿੱਟੀ ਦੇ ਨਾਲ। ਧੰਨਵਾਦ।